ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL। ਪਿਆਰ ਸਹਿਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਵੀਡੀਓ ਕਰਨੀਆਂ ਵੈਸੇ ਬੰਦ ਕਰ ਦਿੱਤੀਆਂ, ਕੋਈ ਮੇਰਾ ਦਿਲ ਕਰੂਗਾ ਕੋਈ ਇੱਕ ਅੱਧੀ ਵੀਡੀਓ ਪਾਇਆ ਕਰਾਂਗੇ। ਤੇ ਅੱਜ ਦੋਸਤੋ ਬੜਾ ਜਿਹੜਾ ਮਨ ਆ ਨਾ ਮੇਰਾ, ਉਹ ਬੜਾ ਦੁਖੀ ਮਨ ਦੇ ਨਾਲ ਮੈਂ ਵੀਡੀਓ ਤੁਹਾਨੂੰ ਪਾ ਰਿਹਾ। ਜ਼ਿੰਦਗੀ 'ਚ ਕਈ ਵਾਰੀ ਬੰਦਾ ਪਹਿਚਾਨਣ ਦੇ ਵਿੱਚ ਆਪਾਂ ਗਲਤੀ ਕਰ ਜਾਂਦੇ ਹਾਂ, ਉਹ ਗਲਤੀ ਮੇਰੇ ਤੋਂ ਵੀ ਹੋ ਗਈ। ਅਮਰੀਕਾ ਤੋਂ ਇੱਕ ਮੁੰਡਾ ਮੈਨੂੰ ਕਾਫੀ ਦਿਨਾਂ ਤੋਂ ਫੋਨ ਕਰ ਰਿਹਾ ਸੀ ਕਿ ਬਾਈ ਜੀ ਮੈਂ ਤੁਹਾਡੀ ਮਦਦ ਕਰਨੀ ਹੈ, ਤੁਸੀਂ ਚੰਗਾ ਕੰਮ ਕਰਦੇ ਹੋ, ਜੇ ਉਹ ਜਿਵੇਂ ਕਰਦੇ ਹੋ। ਤੇ ਮੈਂ ਉਸ ਵੀਰ ਨੂੰ ਕਿਹਾ, ਮੈਂ ਕਿਹਾ ਵੀ ਵੇਖ ਵੀਰ, ਮੈਨੂੰ ਕੋਈ ਹੈਲਪ ਦੀ ਲੋੜ ਨਹੀਂ ਹੈਗੀ ਤੇ ਨਾ ਮੈਨੂੰ ਹਜੇ ਕੋਈ ਲੋੜ ਹੈਗੀ, ਨਾ ਮੈਨੂੰ ਮਦਦ ਦੀ ਲੋੜ ਹੈ। ਮੈਂ ਐਵੇਂ ਕੌਮ ਦਾ ਪੈਸਾ, ਤੁਹਾਡਾ ਦਸਵੰਧ ਦਾ ਪੈਸਾ ਕਿਉਂ ਐਵੇਂ ਵੇਸਟ ਕਰਾਂ? ਮੇਰਾ ਆਪਦਾ ਸਰਦਾ ਹੈਗਾ, ਮੈਨੂੰ ਪੈਨਸ਼ਨ ਵੀ ਮਿਲਦੀ ਆ, ਅਸੀਂ ਆਪਦੇ ਘਰੇ ਜ਼ਮੀਨ ਜਾਇਦਾਦ ਦੇ ਮਾਲਕ ਆ, ਖੇਤੀ ਕਰਦੇ ਆ ਆਪਦੀ, ਬੱਚੇ ਸਾਡੇ ਵੱਲ ਸੈਟਲਡ ਆ, ਜਦੋਂ ਲੋੜ ਹੁੰਦੀ ਆ ਬੱਚੇ ਮਦਦ ਕਰ ਦਿੰਦੇ ਆ, ਅਸੀਂ ਤੁਹਾਡੇ ਤੋਂ ਕਿਉਂ ਮਦਦ ਲਈਏ? ਜਿਹਨੂੰ ਲੋੜ ਆ ਤੁਸੀਂ ਉਹਦੀ ਕਰੋ। ਚਲੋ ਮੈਂ ਉਹਨੂੰ ਦਰਸ਼ਨ ਹਠੂਰ ਦੀ ਮਦਦ ਕਰਨ ਵਾਸਤੇ ਕਿਹਾ, ਮੈਂ ਕਿਹਾ ਯਾਰ ਉਹਨੂੰ ਇਸ ਵੇਲੇ ਲੋੜ ਹੈ, ਜਾਂ ਉਹਦੀ ਕਰ ਦਿਓ ਜਾਂ ਮੁੰਡੇ ਉੱਥੇ ਫਰੀਦਕੋਟ ਮੇਰੇ ਕੋਲੇ, ਸ਼ਾਇਦ ਤੁਸੀਂ ਮੇਰੀ 3-4 ਮਹੀਨੇ ਪਹਿਲਾਂ ਵੀਡੀਓ ਸੁਣੀ ਹੋਣੀ ਹੈ, ਤਰੀਕ ਤੇ ਅਸੀਂ ਗਏ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੀ ਤਰੀਕ ਦੇ ਉੱਤੇ, ਉੱਥੇ ਮੈਨੂੰ ਉਹ ਮੁੰਡੇ ਮਿਲੇ ਸੀਗੇ, ਸ਼ਾਇਦ ਇੱਧਰ ਕੋਟਕਪੂਰੇ ਦੇ ਕੋਲ ਹੀ ਪਿੰਡ ਆ ਉਹਨਾਂ ਦਾ, ਸ਼ਾਇਦ ਘਣੀਏ ਵਾਲਾ, ਪਤਾ ਨਹੀਂ ਨਾਲ ਪਿੰਡ ਆ ਜਿਹੜਾ ਮੇਜਰ ਅਜੈਬ ਸਿੰਘ ਸਕੂਲ ਵਾਲਾ ਪਿੰਡ ਦਾ ਨਾਮ ਮੈਨੂੰ ਭੁੱਲ ਗਿਆ। ਉਹ ਮੁੰਡੇ ਜੇਲ੍ਹ 'ਚ ਆ ਤਿੰਨ, ਤੇ ਤਿੰਨੇ ਰਿਸ਼ਤੇਦਾਰ ਹੀ ਨੇ ਆਪਸ ਵਿੱਚ। ਜਾਂ ਮੈਂ ਕਿਹਾ ਉਹਨਾਂ ਦੀ ਕਰ ਦਿਓ। ਉਹ ਚਲੋ ਮੈਥੋਂ ਉਹਨੇ ਦਰਸ਼ਨ ਹਠੂਰ ਦਾ ਨੰਬਰ ਲੈ ਲਿਆ ਤੇ ਦਰਸ਼ਨ ਸਿੰਘ ਨੂੰ ਮਦਦ ਉਹਨੇ ਕਰ ਭੇਜ ਦਿੱਤੀ 6000 ਰੁਪਏ। ਉਹ ਹੁਣ ਦਰਸ਼ਨ ਸਿੰਘ ਬਜ਼ੁਰਗ ਬੰਦਾ, ਤੇ ਉਹ ਬੰਦਾ ਉਹਨੂੰ ਫੋਨ ਆ ਦੂਜਾ ਚਲਾਉਣਾ ਚਲਾਉਣਾ ਨਹੀਂ ਆਉਂਦਾ, ਉਹ ਤਾਂ ਲਾਉਣਾ ਵੀ ਹੁੰਦਾ ਤੇ ਕਿਸੇ ਤੋਂ ਲਵਾ ਕੇ ਗੱਲ ਕਰਦਾ। ਉਹਨੂੰ ਕਹਿੰਦਾ ਵੀ ਤੂੰ ਮੇਰਾ 2 ਮਿੰਟ ਧੰਨਵਾਦ ਨਹੀਂ ਕਰ ਸਕਿਆ ਤੇ ਤੂੰ ਉਹ ਦਰਸ਼ਨ ਦਾ ਮੈਨੂੰ ਕੱਲ੍ਹ ਆਇਆ ਫੋਨ, ਮੈਨੂੰ ਤਾਂ ਬਾਈ ਜੀ ਵੀ ਐਂ ਕਰਕੇ ਕੋਈ ਅਮਰੀਕਾ ਤੋਂ ਬੰਦੇ ਨੇ ਮੇਰੀ ਮਦਦ ਕੀਤੀ ਸੀ ਯਾਰ, ਕੱਲ੍ਹ ਦਾ ਮੈਨੂੰ ਯਾਰ ਉਹਨੇ ਲਾਹਨਤਾਂ ਬੜੀਆਂ ਪਾਈਆਂ ਵੀ ਤੁਸੀਂ ਡਰਾਮੇਬਾਜ਼ ਆ, ਤੁਸੀਂ ਧੋਖੇਬਾਜ਼ ਆ, ਤੁਸੀਂ ਕੁਛ ਨਹੀਂ ਕੌਮ ਦੀ ਖਾਤਰ ਕੀਤਾ, ਤੁਸੀਂ ਪੌਂਡ ਇਕੱਠੇ ਕਰਨ ਤੇ ਵਿੱਚੇ ਮੈਨੂੰ। ਮੈਂ ਭਰਾਵਾ ਤੈਨੂੰ ਚੈਲੰਜ ਕਰਦਾ, 97 8000 74 74 ਮੇਰਾ ਨੰਬਰ ਆ, ਤੇਰੇ ਵੀ ਕੋਲ ਹੀ ਆ, ਇਸੇ ਨੰਬਰ ਤੇ ਤੂੰ ਮੇਰੇ ਨਾਲ ਕਾਲ ਕਰਦਾ ਰਿਹਾ। ਇੱਕ ਵੀ ਬੰਦਾ ਦੁਨੀਆ ਭਰ ਦੇ ਵਿੱਚੋਂ ਮੇਰੀ ਕਿਸੇ ਨੇ ਇਸ ਮੈਟਰ ਦੇ ਉੱਤੇ ਹੈਲਪ ਕੀਤੀ ਹੋਵੇ, 1 ਰੁਪਈਏ ਦੀ ਵੀ ਮੈਂ ਕਿਸੇ ਤੋਂ ਮਦਦ ਲਈ ਹੋਵੇ ਜਾਂ ਕਿਸੇ ਨੇ ਕੀਤੀ ਹੋਵੇ, ਪ੍ਰੂਫ ਦੇ ਕੇ ਮੇਰੇ ਨੰਬਰ ਦਾ ਮੈਨੂੰ ਪਾ ਦਿਆ ਜੇ, ਮੈਂ ਤੁਹਾਡਾ ਦੇਣਦਾਰ ਹੋਊਂਗਾ। ਤੇ ਮੈਂ ਤਾਂ ਅਰਦਾਸ ਕਰਦਾ ਨਾ ਗੁਰੂ ਸਾਹਿਬ ਦੇ ਅੱਗੇ ਵੀ ਸੱਚੇ ਪਾਤਸ਼ਾਹ ਸਾਡੀ ਪੱਤ ਰੱਖੀ ਰੱਖੀਂ ਤੇ ਤੁਹਾਡੇ ਵਰਗੇ ਬਗੈਰਤਿਆਂ ਦੇ ਅੱਗੇ ਸਾਡੇ ਹੱਥ ਨਾ ਅਡਾਈਂ। ਉਹ ਸਮਾਂ ਨਾ ਹੀ ਲਿਆਈਂ ਗੁਰੂ ਸਾਹਿਬ ਸਾਡੇ ਤੇ। ਹਾਂ, ਅਸੀਂ ਮਦਦ ਕਰਨ ਜੋਗੇ ਕਿਸੇ ਦੀ ਕਰੀਂ ਸਾਨੂੰ। ਮੈਂ ਤਾਂ ਹੁਣ ਵੀ ਕਰੀ ਜਾਂਦਾ ਜਿਹਦੀ ਕਰਦਾ। ਤੇ ਰਹੀ ਗੱਲ ਜਿਹੜਾ ਤੁਸੀਂ ਕਹਿੰਦੇ ਨਾ ਰਿਟਾਇਰ ਹੋ ਕੇ ਬੋਲਣਾ ਆਉਂਦਾ ਜਾਂ ਕੀ ਹੈ, 9 ਸਾਲ ਮੇਰੀ ਨੌਕਰੀ ਹਜੇ ਬਕਾਇਆ ਸੀ ਤੇ ਨੌਕਰੀ ਵੀ ਮੇਰੀ ਉਹ ਬਕਾਇਆ ਪਈ ਸੀ ਜਿਹੜੀ ਕਰੀਮ ਸੀ ਮੇਰੀ ਸਾਰੀ ਨੌਕਰੀ ਦੀ। ਤੇ ਸਟਾਰ ਲੱਗੇ ਮੋਢਿਆਂ ਤੇ ਛੱਡ ਕੇ ਆਇਆ, ਕੋਈ ਚੌਕੀਦਾਰੀ ਨਹੀਂ ਛੱਡਦਾ। ਖੈਰ, ਮੈਂ ਤੁਹਾਡੇ ਤੋਂ ਕਿਉਂ ਕੁਛ ਨਹੀਂ ਲੈਣਾ, ਨਾ ਮੈਂ ਕਿਸੇ ਦਾ ਕੋਈ ਕਿਸੇ ਤੇ ਅਹਿਸਾਨ ਕੀਤਾ, ਠੀਕ ਹੈ। ਅਸੀਂ ਜੋ ਕੀਤਾ ਆਪਦੀ ਜ਼ਮੀਰ ਨੂੰ ਪੁੱਛ ਕੇ ਕੀਤਾ, ਜੋ ਕੀਤਾ ਆਪਣੇ ਹੋਸ਼ੋ ਹਵਾਸ ਨਾਲ ਪੁੱਛ ਕੇ ਕੀਤਾ। ਅਸੀਂ ਤੁਹਾਡੇ ਤੇ ਕਾਹਦਾ ਇਤਰਾਜ਼ ਕਰੀਏ? ਠੀਕ ਹੈ, ਤੁਸੀਂ ਮਦਦ ਕੀਤੀ, ਤੇਰਾ ਧੰਨਵਾਦ ਭਰਾ, ਮੈਂ ਤਾਂ ਫਿਰ ਵੀ ਯਕੀਨ ਨਹੀਂ ਸੀ। ਤੇ ਅਸੀਂ ਤੁਹਾਡੇ ਤੇ ਇਤਰਾਜ਼ ਕਾਹਦਾ ਕਰਨਾ ਹੈ? ਅਸੀਂ ਤਾਂ ਜਿਨ੍ਹਾਂ ਦੀ ਖਾਤਰ ਆਪਣੇ ਆਪ ਬਰਬਾਦ ਕਰ ਲਏ, ਲੋਕੀ ਰੋਜੀ ਰੋਟੀ ਲੱਭਦੇ ਫਿਰਦੇ ਆ, ਅਸੀਂ ਤਾਂ ਪਰੋਸੀ ਥਾਲੀ ਦੇ ਵਿੱਚ ਛੱਡੀਆਂ ਨੂੰ ਲੱਤ ਮਾਰ ਕੇ ਆ ਗਏ। ਕੋਈ ਗੱਲ ਨਹੀਂ, ਅਸੀਂ ਆਪਣੇ ਗੁਰੂ ਸਾਹਿਬ ਦੀ ਖਾਤਰ ਖੜ੍ਹੇ। ਉਹਨੇ ਜਥੇਦਾਰ ਦੀ ਖਾਤਰ ਕੁਰਬਾਨੀ ਕੀਤੀ। 1997 ਦੇ ਵਿੱਚ ਜਥੇਦਾਰ ਦਾ ਪਰਿਵਾਰ ਤੇ ਸਮਝੌਤਾ ਹੋਇਆ ਇਹਨਾਂ ਦਾ, ਪਰ ਉਸ ਜਾਗਦੀ ਜ਼ਮੀਰ ਵਾਲੇ ਬੰਦੇ ਨੇ ਪੈਸੇ ਵਾਲਾ ਬੈਗ ਠੁੱਡ ਮਾਰ ਕੇ ਪਾਸੇ ਕੀਤਾ ਤੇ ਜਾਂਦਾ ਹੀ ਡਿਸਮਿਸ ਕਰਤਾ ਉਹ, ਤੇ ਦਿਹਾੜੀਆਂ ਕਰਨ ਲਾਤਾ। ਉਸ ਪਰਿਵਾਰ ਦੀ ਖਾਤਰ ਉਹ ਦਿਹਾੜੀਆਂ ਕਰਦਾ ਫਿਰਦਾ ਜੀ। ਤੇ ਮੈਂ ਭਰਾ ਤੈਨੂੰ ਪਛਾਣਨ ਚ ਕਰ ਗਿਆ ਗਲਤੀ, ਤੇ ਮੈਥੋਂ ਗਲਤੀ ਹੋ ਗਈ ਵੀ ਮੈਂ ਜਿਹੜਾ ਤੈਨੂੰ ਉਹਦਾ ਨੰਬਰ ਦੇ ਬੈਠਾ ਗਰੀਬ ਦਾ। ਤੇ ਤੂੰ ਜੋ ਉਹਦੀ ਪੱਤ ਲਾਹੀ ਵੀਰੋ, ਆਹ ਉਹਦੀ ਰਿਕਾਰਡਿੰਗ ਸੁਣਿਓ, ਦੋ ਰਿਕਾਰਡਿੰਗਾਂ ਤੁਹਾਨੂੰ ਮੈਂ ਉਹਦੀਆਂ ਸੁਣਾਊਂਗਾ ਵੀ ਜਿਹਦੀ ਖਾਤਰ ਉਹਨੇ ਲੜਾਈ ਲੜੀ, ਉਸ ਪਰਿਵਾਰ ਨੇ ਉਹਦੀ ਦਵਾਨੀ ਦੀ ਕਦਰ ਨਹੀਂ ਪਾਈ ਤੇ ਬਾਕੀ ਦੇ ਉਹਨੂੰ ਕਿਸੇ ਤੇ ਕੀ ਇਤਰਾਜ਼ ਹੈ। ਤੇ ਮੈਂ ਜਿਹੜੀ ਬਹਿਬਲ ਮੋਰਚੇ ਦੇ ਵਾਅਦੇ ਕਰਕੇ ਇਹਨਾਂ ਨਾਲ ਆ ਗਿਆ, ਮੈਂ ਤਾਂ ਨਿਭਾ ਗਿਆ ਆਪਦਾ। ਮੈਂ ਕਿ ਮੇਰੇ ਅਫਸਰਾਂ ਨਾਲ ਦੁਸ਼ਮਣੀ ਪਾ ਲਈ, ਲੀਡਰਾਂ ਨਾਲ ਦੁਸ਼ਮਣੀ ਪਾ ਲਈ, ਜਿਹੜੇ ਉੱਥੋਂ ਦੇ ਦੋਸ਼ੀ ਦੋਖੀ ਆ, ਸੌਦੇ ਸਾਧ ਦੇ ਚੇਲਿਆਂ ਨਾਲ ਦੁਸ਼ਮਣੀ ਪਾ ਲਈ, ਤੇ ਜਿਹੜੇ ਉਹਨਾਂ ਦਾ ਲੈਟਰ ਵੀ ਤੁਹਾਨੂੰ ਮੈਂ ਦਿਖਾਊਂਗਾ, ਜਿਨ੍ਹਾਂ ਦੀ ਖਾਤਰ ਅਸੀਂ ਬਰਬਾਦ ਹੋਏ ਨਾ, ਉਹ ਲੈਟਰ ਲਿਖ ਕੇ ਕੀ ਦੇ ਰਹੇ ਆ ਤੇ ਬੇਕਸੂਰ ਕਿਹਨੂੰ ਕਹਿ ਰਹੇ ਆ। ਉਹ ਮੈਨੂੰ ਲੈਟਰ ਦੀ ਜਦੋਂ ਕਾਪੀ ਮਿਲੀ, ਮੇਰੇ ਪੈਰਾਂ ਥੱਲੋਂ ਮਿੱਟੀ ਨਿਕਲ ਗਈ। ਤੇ ਮੈਂ ਤੁਹਾਨੂੰ ਜ਼ਿਕਰ ਨਹੀਂ ਸੀ ਕਰਨਾ ਚਾਹੁੰਦਾ, ਮੇਰਾ ਹਾਜ਼ਮਾ ਬਹੁਤ ਵੱਡਾ ਹੈ, ਤੇ ਪਰ ਮੇਰੀ ਮਜਬੂਰੀ ਬਣ ਗਈ, ਮੈਨੂੰ ਅੱਜ ਕਰਨੇ ਪੈ ਗਏ।
ਪਹਿਲਾਂ ਤਾਂ ਦਰਸ਼ਨ ਦੀ ਉਹ ਸੁਣਿਓ ਵੀ ਜਦੋਂ ਆਪਦੀ ਭੈਣ ਦੇ ਵਿਆਹ ਦਾ ਕਾਰਡ ਲੈ ਕੇ ਗਿਆ ਜਥੇਦਾਰ ਦੇ ਘਰੇ, ਤੇ ਜਥੇਦਾਰ ਦਾ ਸਾਰਾ ਪਰਿਵਾਰ ਉਹਦੇ ਨਾਲ ਵਾਅਦਾ ਕਰਕੇ ਆਇਆ ਸੀ ਵੀ ਦਰਸ਼ਨ ਸਿਆਂ, ਜਦੋਂ ਉਹਦੀ ਨੌਕਰੀ ਗਈ, ਉਹਦੀ ਬੇਟੀ ਦਾ ਵਿਆਹ ਧਰਿਆ ਹੋਇਆ ਸੀ ਤੇ ਅਸੀਂ ਵਿਆਹ ਕਰਾਂਗੇ ਤੇਰੀ ਕੁੜੀ ਦਾ, ਤੇ ਉਹ ਕਾਰਡ ਦੇਣ ਗਿਆ। ਉਹਦੀ ਉਹ ਜ਼ਬਾਨੀ ਸੁਣੋ, ਮੇਰੀ ਛੱਡੋ ਤੁਸੀਂ।
ਬੇਟੀ ਦੀ ਸ਼ਾਦੀ ਆ ਤੇ ਮਤਲਬ ਕਿ ਮੁੰਡੇ ਆ ਹਰੀ ਸਿੰਘ ਵਗੈਰਾ।
ਮੈਂ ਸੌਰੀ, ਗਾਂਹ ਥੋੜ੍ਹਾ ਜਿਹਾ ਲੰਘ ਗਿਆ।
ਬੋਲਦਾ ਬਿਲਕੁਲ। ਜਥੇਦਾਰ ਨੇ ਟਾਈਮ ਆ, ਮੈਂ ਕੀ ਹੋਣੀ ਹੈ? ਬਿਲਕੁਲ ਹੀ ਜੀ, ਜਮਾਂ ਹੀ ਨਹੀਂ ਪੁੱਛਿਆ ਪਾਣੀ। ਹੁਣ ਰਹਿ ਰਿਹਾ ਤਾਂ ਟਾਈਮ ਆ, ਮੈਂ ਝੂਠ ਨਹੀਂ ਬੋਲਦਾ ਬਿਲਕੁਲ।
ਹਾਂ।
ਜਥੇਦਾਰ ਨੇ ਤੇ ਕਾਰਡ ਫੜਿਆ ਮੈਥੋਂ।
ਹੂੰ।
ਅੱਗੋਂ ਮੈਨੂੰ ਭਾਈ ਕਹਿੰਦੀ, ਭਾਈ ਕੋਈ ਕੰਮ ਸੀ ਮੁੰਡਿਆ?
ਅੱਛਾ।
ਮੈਂ ਜੀ ਮੈਂ ਤਾਂ ਮੇਰੀ ਬੇਟੀ ਦੀ ਸ਼ਾਦੀ ਆ ਤੇ ਮਤਲਬ ਕਿ ਮੁੰਡੇ ਆ ਹਰੀ ਸਿੰਘ ਵਗੈਰਾ ਕਹਿ ਕੇ ਆਈ ਸੀਗੇ ਵੀ ਅਸੀਂ ਸ਼ਾਦੀ ਤੇ ਆਵਾਂਗੇ।
ਹੂੰ। ਹਾਂ।
ਬਸ ਕਾਰਡ ਫੜਿਆ ਤੇ ਚੁੱਪ ਕਰਕੇ ਅੰਦਰ ਤੁਰ ਗਈ। ਨਾਲ ਮੁੰਡਾ ਗਨਮੈਨ ਸੀ ਮੇਰੇ, ਉਹ ਕਹਿੰਦਾ ਵੀ ਜਥੇਦਾਰ ਤੂੰ ਚੰਗਾ ਕੀਤਾ ਇਹਨਾਂ ਦਾ ਤੇ ਇਹ ਤੇ ਨਾਲ ਕੀ ਇਹੋ ਜਿਹਾ ਵਰਤਾਵਾ ਕਰਦੇ ਆ।
ਹੂੰ। ਤੇ ਉੱਥੇ ਦਿੱਲੀ ਆਪਣੇ ਨਾਲ ਕੀ ਕੀਤਾ ਉਦੋਂ ਵੇਖ ਲਾ ਤੂੰ।
ਆ ਹੁਣ ਉਹਦੀ 6000 ਮਦਦ ਵਾਲੇ ਦੀ ਵੀ ਸੁਣ ਲਿਓ।
ਨੰਬਰ ਲਿਆ ਜਦੋਂ ਕਪੂਰਿਆਂ ਦਾ ਮੁੰਡਾ।
ਮੈਂ ਪਹਿਲਾਂ ਲੈ ਕੇ ਬੈਠਾ ਨਾ, ਮੈਂ ਨਹੀਂ ਲਿਖਿਆ ਉਹ ਵੀ ਮੇਰਾ ਫੋਨ ਤਾਂ ਘਰੇ ਪਿਆ ਰਹਿੰਦਾ ਜਾਂ ਇੱਥੇ ਕੋਈ ਮੁੰਡਾ ਵੀ ਆ ਜਾਂਦਾ ਮੇਰੇ ਕੋਲ, ਕਈ ਦਫਾ ਪੱਤਰਕਾਰ ਬੈਠੇ ਰਹਿੰਦੇ ਆ, ਫੋਨ ਚੱਕ ਲੈਂਦੇ ਆ।
ਹੂੰ। ਹਾਂ ਹਾਂ ਹਾਂ।
ਵੀ ਹਾਂ, ਰਾਤ ਨੂੰ ਕੀਤਾ ਵੀ ਕਹਿੰਦਾ 1 ਵਜੇ ਆ।
ਹੂੰ।
ਫਿਰ ਉਹਨੇ ਫੋਨ ਕਰਕੇ ਕਾਫੀ ਬੰਦ ਤੇ ਲਾਹਨਤਾਂ ਪਾਈਆਂ ਮੈਨੂੰ, ਸੱਚੀ ਗੱਲ ਆ।
ਲਾਹਨਤ ਭਰਾ ਤੇਰੇ,
ਬਹੁਤ ਲਾਹਨਤਾਂ ਪਾਈਆਂ ਮੈਨੂੰ।
ਕਮਾਲ ਦੀ ਗੱਲ ਹੈ ਯਾਰ।
ਇਹਨੂੰ ਕੀ ਲਾਹਨਤ ਗਰੀਬ ਨੂੰ ਪਾ ਰਿਹਾ।
ਜੀ ਕਹਿੰਦਾ ਜੀ ਗੁਰਮੀਤ ਸਿੰਘ ਹੋਣਾਂ ਨੇ ਕੁਛ ਇਸ ਤਰ੍ਹਾਂ ਦਾ ਹੋਣਾ ਉਹਦਾ।
ਚਲੋ ਨੰਬਰ ਭੇਜੀ, ਮੈਂ ਕਰਦਾ ਉਹਦੇ ਨਾਲ ਗੱਲ ਯਾਰ। ਕਿੱਡਾ ਵੀ ਏਡਾ ਤੂੰ ਸਾਲਿਆ ਦੱਸ।
ਤੇ ਚਲੋ ਕਹਿੰਦਾ ਉਹ ਬੰਦੇ ਨੇ ਕਹਿੰਦਾ ਮੈਨੂੰ 5-6 ਸਾਲ ਹੋ ਗਏ ਉਦੋਂ ਹੱਕ ਸੀਗਾ ਵੀ ਉਹਦੀ ਮਦਦ ਕਰਦੇ। ਕਹਿੰਦਾ ਅਸੀਂ ਕਰਤੀ, ਕਹਿੰਦਾ ਤੁਸੀਂ ਪੁੰਡਾਂ ਦੇ ਪਿੱਛੇ ਲੱਗ ਕੇ ਕਹਿੰਦਾ ਇਹ ਕੰਮ ਕੀਤਾ, ਕਹਿੰਦਾ ਕੌਮ ਲਈ ਤਾਂ ਕਹਿੰਦਾ ਕੁਛ ਨਹੀਂ ਕੀਤਾ ਤੁਸੀਂ।
ਚਲੋ ਤਾਂ ਠੀਕ ਆ ਜੀ, ਧੰਨਵਾਦ ਤੁਹਾਡਾ।
ਹਾਂਜੀ ਹਾਂ, ਮੈਂ ਬਾਰ ਬਾਰ ਗਲਤੀ ਮੰਨੀ ਗਿਆ। ਮੈਂ ਕਿਹਾ ਠੀਕ ਆ ਬਾਈ, ਗਲਤੀ ਹੋ ਗਈ, ਕਿਸੇ ਨੇ ਪਾਣਾ ਹੋਣਾ, ਗਲਤੀ ਹੋ ਗਈ ਮੋਬਾਈਲ ਤੇ।
ਹੂੰ।
ਤੇ ਅਸੀਂ ਨਹੀਂ ਪਹਿਲਾਂ ਚਾਪਲੂਸੀਆਂ ਮੁੜ ਕੇ ਆਹ ਗੱਲਾਂ ਕਰਨ ਲੱਗ ਜਾਣਾ ਤੁਸੀਂ। ਕਹਿੰਦਾ ਮੈਂ ਤੇ
ਨਹੀਂ ਨਹੀਂ, ਤੂੰ ਲਿਆ ਮੈਨੂੰ ਨੰਬਰ ਭੇਜ ਕੇ, ਮੈਂ ਕਰਦਾ ਗੱਲ ਜੇ ਤਾਂ ਉਹ ਹੋਇਆ। ਪਰ ਉਹ ਤਾਂ ਨਹੀਂ ਮੁੰਡਾ ਇਹ ਗੱਲ ਕਹਿ ਸਕਦਾ ਯਾਰ।
ਪੈਸੇ।
ਮੈਂ ਤਾਂ ਦਰਸ਼ਨ ਇਸੇ ਕਰਕੇ ਕਿਸੇ ਨੂੰ ਬਾਈ ਜੀ, ਆਪਾਂ ਤਾਂ ਮੈਨੂੰ ਬਥੇਰਿਆਂ ਦੇ ਫੋਨ ਆਉਂਦੇ ਆ, ਕਿਸੇ ਨੇ ਪਤਾ ਨਹੀਂ ਭੈਣ ਚੋਦ ਨੇ 2000 ਕਿਸੇ ਨੇ ਪਾਉਣਾ ਹੁੰਦਾ, ਕਿਸੇ ਕੇ ਲੱਗ ਪੈਂਦੇ ਆ ਨਾ। ਮੈਂ ਤਾਂ ਇਸੇ ਕਰਕੇ ਭਰਾ ਮੇਰਿਆ ਆਪਾਂ ਤਾਂ ਚੁੱਪ ਕਰਕੇ ਇਹਨਾਂ ਲੋਕਾਂ ਨਾਲੋਂ ਪਿੱਛੇ ਹਟ ਕੇ, ਕੋਈ ਗੱਲ ਨਹੀਂ ਯਾਰ, ਮੈਂ ਬਾਈ ਹੋ ਗਿਆ ਜਿਹੜੇ।
ਚਲੋ ਭਰਾ, ਗੁੱਸੇ 'ਚ ਮੈਥੋਂ ਥੋੜ੍ਹਾ ਜਿਹਾ ਬੋਲਿਆ ਗਿਆ, ਕਿਉਂਕਿ ਗੁੱਸਾ ਆਟੋਮੈਟਿਕ ਹੀ ਚੜ੍ਹਦਾ ਵੀ ਕਿ ਤੁਸੀਂ ਲਾਹਨਤਾਂ ਪਾ ਰਹੇ ਹੋ, 6000 ਰੁਪਈਆ ਦੇ ਕੇ ਤੁਸੀਂ ਮੁੱਲ ਖਰੀਦ ਲਿਆ ਅਗਲੇ ਨੂੰ। ਯਾਰ, ਤੁਹਾਨੂੰ ਅਸੀਂ ਕਿਹਾ ਸੀਗਾ ਵੀ ਤੁਸੀਂ ਭੇਜੋ ਉਹਨੂੰ, ਤੁਸੀਂ ਆਪ ਸਾਡੇ ਨਾਲ ਰਾਬਤਾ ਕਾਇਮ ਕੀਤਾ। ਮੈਨੂੰ ਅੱਜ ਤੱਕ ਇੱਕ ਵੀਰ 10,000 ਰੁਪਈਆ ਮੈਨੂੰ ਦੇ ਕੇ ਗਿਆ ਸੀ ਘਰੇ, ਤੇ ਮੈਂ ਜਿੱਦੇ ਤਰੀਕ ਤੇ ਗਿਆ ਨਾ 4-5 ਮਹੀਨੇ ਪਹਿਲਾਂ, ਤੇ ਮੈਨੂੰ ਉਹ ਪਰਿਵਾਰ ਦਾ ਉੱਥੇ ਮੁੰਡਾ ਮਿਲਦਾ, ਜਿਹਨਾਂ ਦੀ ਮੈਂ ਤੁਹਾਡੇ ਕੋਲ ਜ਼ਿਕਰ ਕਰਕੇ ਹਟਿਆ, ਤੇ ਮੈਨੂੰ ਉਹ ਕਹਿੰਦਾ ਵੀ ਘਰੇ ਬਾਈ ਜੀ ਰਾਸ਼ਨ ਹੈ ਨਹੀਂ। ਤੇ ਯਕੀਨ ਮੰਨਿਓ, ਮੇਰੀਆਂ ਅੱਖਾਂ ਭਰ ਆਈਆਂ ਵੀ ਯਾਰ ਆਹ ਲੋਕ ਆ ਜਿਨ੍ਹਾਂ ਨੇ ਸਾਡੀ ਕੌਮ ਦੀ ਖਾਤਰ ਕੁਛ ਕੀਤਾ ਤੇ ਉਹਨਾਂ ਦੇ ਪਰਿਵਾਰ ਇਹਨਾਂ ਹਾਲਾਤਾਂ 'ਚ ਆ, ਤੇ ਤੁਸੀਂ ਇੱਥੇ ਕਵਾਤਰੇ ਵਰਗਿਆਂ ਨੂੰ ਸੱਦ ਸੱਦ ਕੇ ਡਾਲਰ ਤੇ ਪਾਉਂਡ ਉਹਨਾਂ ਨੂੰ ਦੇ ਰਹੇ ਆ ਜਿਨ੍ਹਾਂ ਨੇ, ਠੀਕ ਆ ਦਿਓ, ਅਸੀਂ ਕਹਿੰਦੇ ਮੁਬਾਰਕ ਤੁਹਾਨੂੰ, ਪਰ ਤੁਹਾਨੂੰ ਆਪਦੀ ਕੌਮ ਦੇ ਲੋਕ ਨਹੀਂ ਸਾਂਭਣੇ ਆਏ। ਤੇ ਮੈਂ ਤਾਂ ਉਹ 10,000 ਰੁਪਈਆ ਵੀ ਆ ਵੀਰ ਨੂੰ ਸੱਦ ਕੇ ਉਹਨੂੰ ਤੇ ਉਸ ਵੀਰ ਨੇ ਜਿਹੜੀ ਭੇਜੀ ਸੀ ਆ ਉਹਦੇ ਹਵਾਲੇ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰੇ ਕੋਲ ਵੀਰ ਭੋਲਾ ਸਿੰਘ ਖਾਲਸਾ ਤੇ ਮਨਪ੍ਰੀਤ ਸਿੰਘ ਬਾਈ, ਜਿਹੜੇ ਡੇਰਾ ਪ੍ਰੇਮੀ ਕਤਲਕਾਂਡ ਕੋਟਕਪੂਰਾ ਤੇ ਸ਼ਕਤੀ ਸਿੰਘ ਵਾਲੇ ਕੇਸਾਂ ਦੇ ਵਿੱਚ ਫਰੀਦਕੋਟ ਦੇ ਜੇਲ੍ਹ ਦੇ ਵਿੱਚ ਬੰਦ ਹੈ, ਉਹਨਾਂ ਦੇ ਛੋਟੇ ਭਰਾ ਵੀਰ ਜੀ ਕਰਮ ਸਿੰਘ ਜੀ ਖਾਲਸਾ ਮੇਰੇ ਕੋਲੇ ਅੱਜ ਆਏ ਸੀ। ਤੇ ਮੋਗੇ ਤੋਂ ਵੀਰ ਜੀ ਨੈਸਲੇ ਦੇ ਵਿੱਚੋਂ ਭਾਈ ਸਾਹਿਬ ਰਿਟਾਇਰ ਹੋਏ ਸੀ। ਬੇਸਿਕਲੀ ਉਹ ਮੇਰੇ ਪਹਿਚਾਣ ਵਾਲੇ ਨਿਕਲ ਆਏ। ਮੇਰੇ ਕੋਲ ਜਦੋਂ ਘਰੇ ਗੱਲਾਂ ਬਾਤਾਂ ਹੋਈਆਂ, ਆ 10,000 ਰੁਪਈਆ ਮੇਰੀ ਉਹ ਵੀਡੀਓ ਦੇਖ ਕੇ ਇਹਨਾਂ ਦੀ ਉਹਨਾਂ ਨੇ ਮਦਦ ਕਰਨ ਵਾਸਤੇ ਮੈਨੂੰ ਦੇ ਕੇ ਗਏ ਸੀ। ਤੇ ਇਹਨਾਂ ਨਾਲ ਮੇਰਾ ਰਾਬਤਾ ਨਾ ਹੋ ਸਕਿਆ, ਮੇਰੇ ਕੋਲ ਨੰਬਰ ਮਿਸਪਲੇਸ ਹੋ ਗਿਆ ਸੀ। ਤੇ ਪਰਸੋਂ ਮੇਰਾ ਇਹਨਾਂ ਨਾਲ ਰਾਬਤਾ ਹੋਇਆ ਸੀਗਾ ਤੇ ਆਹ 10,000 ਰੁਪਈਆ ਮੈਂ ਵੀਰ ਜੀ ਨੂੰ ਤੁਹਾਡੀ ਅਮਾਨਤ ਜਿਹੜੀ ਸੀ ਇਹਨਾਂ ਨੂੰ ਸੌਂਪ ਦਿੱਤੀ ਹੈ। ਆਹ ਲਓ ਜੀ ਖਾਲਸਾ ਜੀ। ਤੁਹਾਨੂੰ ਉਹਨਾਂ ਦੇ
ਇਸ ਤੋਂ ਇਲਾਵਾ ਕੋਈ ਬੰਦਾ ਅੱਜ ਤੱਕ ਸਾਬਤ ਕਰ ਦੇਵੇ ਕਿਸੇ ਤੋਂ 10 ਰੁਪਈਏ ਦੀ ਵੀ ਹੈਲਪ ਲਈ ਹੋਵੇ, ਤੇ ਨਾ ਪ੍ਰਮਾਤਮਾ ਦਵਾਵੇ, ਸਾਡੇ ਬੱਚੇ ਕਮਾਉਣ ਵਾਲੇ ਆ, ਅਸੀਂ ਖੁਦ ਕਮਾਈ ਕੰਮ ਕਰਦੇ ਆ, ਆਪਦਾ ਘਰੇ ਖੇਤੀ ਕਰਦਾ, ਤੇ ਆ ਇਹ ਲੜਾਈ ਲੜਨ ਜੋਗੇ ਹੈਗੇ ਆ, ਠੀਕ ਹੈ।
ਮਹਾਰਾਜ
ਤੇ ਜਿਨ੍ਹਾਂ ਦੀ ਖਾਤਰ ਅਸੀਂ ਇਸ ਰਾਹ ਤੇ ਤੁਰੇ ਤੇ ਉਹਨਾਂ ਦੇ ਕਦੋਂ ਸਮਝੌਤੇ ਹੋ ਗਏ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਸਾਨੂੰ ਤਾਂ ਉਦੋਂ ਪਤਾ ਲੱਗਿਆ ਜਿੱਦੇ ਮੈਨੂੰ ਤਾਂ ਆਹ ਚਿੱਠੀ ਮੈਨੂੰ ਕਿਸੇ ਨੇ ਭੇਜੀ। ਮੈਨੂੰ ਆਂਹਦਾ, ਸਤਪਾਲ, ਓਏ ਅਕਲ ਨੂੰ ਹੱਥ ਮਾਰੋ ਕੁਛ, ਕਹਿੰਦਾ ਉਹ ਤਾਂ ਰਾਜੀਨਾਮੇ ਕਰ ਗਏ ਤੁਸੀਂ। ਮੈਂ ਕਿਹਾ ਕੋਈ ਗੱਲ ਨਹੀਂ, ਉਹਦੀ ਖਾਤਰ ਤੁਰੇ ਆ ਤੇ ਸੱਚੇ ਦਿਲੋਂ ਤੁਰੇ ਆ ਤੇ ਜਿੱਤਾਂਗੇ ਜ਼ਰੂਰ। ਆ ਮੂੰਹ ਕਾਲੇ ਹੋ ਰਹੇ ਆ ਨਾ ਸਾਹਮਣੇ ਤੁਹਾਡੇ, ਹੋ ਰਹੇ ਆ ਨਾ, ਰਾਜ ਭਾਗ ਦੀਆਂ ਗੱਦੀਆਂ ਤੇ ਬੈਠੇ ਸੀ ਲੋਕ, ਇਹ ਰੱਬ ਯਾਦ ਨਹੀਂ ਸੀ ਇਹਨਾਂ ਦੇ ਉਸ ਵੇਲੇ। ਤੇ ਆ ਉਹ ਬਹਿਬਲ ਮੋਰਚੇ ਦਾ, ਬਹਿਬਲ ਮੋਰਚਾ ਪੰਥ ਦਾ ਮੋਰਚਾ ਸੀ, ਕੌਮ ਦਾ ਮੋਰਚਾ ਸੀ, ਗੁਰੂ ਸਾਹਿਬ ਦਾ ਮੋਰਚਾ ਸੀ। ਤੇ ਆ ਇਨਸਾਫ ਮੋਰਚੇ ਦੇ ਲੈਟਰ ਪੈਡ ਦੇ ਉੱਤੇ ਲਿਖਿਆ ਜਾਂਦਾ, ਜਿਨ੍ਹਾਂ ਦੇ ਖਿਲਾਫ ਅਸੀਂ ਗਵਾਹੀਆਂ ਦਿੱਤੀਆਂ ਉਹ ਬੇਕਸੂਰ ਬੰਦੇ, ਉਹ ਇਸ ਕਰਕੇ ਕਿ ਬੇਕਸੂਰ ਆ ਵੀ ਉਹ ਕਦੇ ਬਹਿਬਲ ਆਏ ਹੀ ਨਹੀਂ। ਤੇ ਕੱਲ੍ਹ ਨੂੰ ਇੰਦਰਾ ਗਾਂਧੀ ਨੂੰ ਵੀ ਲਿਖ ਕੇ ਦੇ ਦਿਓ, ਉਹ ਕਿਹੜਾ ਅੰਮ੍ਰਿਤਸਰ ਆਈ ਸੀ 84 ਚ, ਤੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਜਿਹਦੇ ਕਤਲ ਹੋਇਆ, KPS Gill ਕਿਹੜਾ ਉੱਥੇ ਆਇਆ ਸੀ ਤੇ ਬੇਅੰਤ ਸਿੰਘ ਕਿਹੜਾ ਉੱਥੇ ਆਇਆ ਸੀ, ਤੇ ਉਹ ਵੀ ਦੇ ਦਿਓ ਲਿਖ ਕੇ ਵੀ ਬੇਕਸੂਰ ਨੇ। ਆਹ ਲੈਟਰ ਪੜ੍ਹ ਲਓ ਸ਼੍ਰੀਮਾਨ ਜੀ, ਕਦੇ ਇਹਨਾਂ ਨੂੰ ਪੁੱਛਿਓ ਕੌਣ ਬੇਕਸੂਰ ਨੇ। ਤੇ ਅਗਲੇ ਇਹ ਲੈਟਰ ਦੇ ਸਿਰ ਤੇ ਅਦਾਲਤਾਂ 'ਚ ਆਪਦੀਆਂ ਡਿਸਚਾਰਜ ਰਿਪੋਰਟਾਂ ਅਗਲਿਆਂ ਨੇ ਲਾ ਦਿੱਤੀਆਂ ਵੀ ਸਾਨੂੰ ਪੀੜਤ ਧਿਰ ਕਹਿ ਰਹੀ ਆ ਅਸੀਂ ਬੇਕਸੂਰ ਆ, ਤੇ ਗੁਨਾਹਗਾਰ ਆ ਵੀਰੋ ਅਸੀਂ, ਜਿਹੜੇ ਇਹਨਾਂ ਲੋਕਾਂ ਨਾਲ ਉੱਥੇ ਬਹਿ ਕੇ ਗੁਰੂ ਮਹਾਰਾਜ ਦੀ ਹਾਜ਼ਰੀ 'ਚ ਮੈਂ ਵਾਅਦਾ ਕਰਕੇ ਆਇਆ। ਤੇ ਜਿੱਦਣ ਮੈਂ ਗਿਆ, ਮੈਂ 13-14 ਲੱਖ ਦੀ ਗੱਡੀ ਦੇ ਥੱਲੇ ਸੀ ਮੇਰੇ ਉੱਦਣ, ਤੇ ਅੱਜ ਮੇਰੇ ਥੱਲੇ 1.5 ਲੱਖ ਦੀ ਗੱਡੀ ਆ। ਆਹ ਖੱਟਿਆ ਸੀ ਤੇ ਪੈਨਸ਼ਨ ਲੈਣ ਲਈ 4 ਸਾਲ ਲੜਾਈ ਲੜੀ ਇਸੇ ਕੇਸ ਦੀ ਖਾਤਰ। 7-8 ਮੇਰੀਆਂ ਇਨਕੁਆਰੀਆਂ ਖੋਲ੍ਹਤੀਆਂ, ਲੱਖਾਂ ਰੁਪਈਆ ਦੇ ਕੇ ਮੈਂ ਫਾਈਲ ਕਰਾਈਆਂ। ਆਹ ਖੱਟਿਆ ਸੀ ਇਸ ਕੇਸ ਨਾਲ ਜੁੜ ਕੇ। ਤੁਹਾਡੇ ਚੋਂ ਮੈਨੂੰ ਦੱਸੇ ਕੋਈ ਬਾਂਹ ਖੜ੍ਹੀ ਕਰਕੇ, ਮੈਂ 1 ਰੁਪਈਏ ਦਾ ਕਿਸੇ ਦਾ ਰਵਾਦਾਰ ਹੋਊਗਾ। ਆਹ 10,000 ਮੈਨੂੰ ਕੋਈ ਵੀਰ ਦੇ ਕੇ ਗਿਆ ਸੀ, ਮੈਂ ਉਹ ਵੀ ਉਹਨਾਂ ਲੋੜਵੰਦ ਮੁੰਡਿਆਂ ਨੂੰ ਦਿੱਤਾ। ਤੇ ਯਾਰ ਤੁਸੀਂ ਸਾਨੂੰ ਲਾਹਨਤਾਂ ਪਾਓ ਯਾਰ ਸਾਨੂੰ, ਤੁਸੀਂ ਆਹ ਗੱਲਾਂ ਕਰੋ ਯਾਰ। ਅਸੀਂ ਤਾਂ ਤੁਹਾਡੇ ਅੱਗੇ ਹੱਥ ਬੰਨ੍ਹਦੇ ਹੁੰਦੇ ਵੀ ਸਾਨੂੰ ਫੋਨ ਨਾ ਕਰਿਆ ਕਰੋ ਯਾਰ, ਸਾਨੂੰ ਤੰਗ ਨਾ ਕਰਿਆ ਕਰੋ। ਅਸੀਂ ਕਿਹੜਾ ਕੋਈ ਐਡੇ ਵੱਡੇ ਕੋਈ ਹੈਗੇ ਆ, ਅਸੀਂ ਕੀ ਆ, ਅਸੀਂ ਕੁਛ ਵੀ ਨਹੀਂ। ਠੀਕ ਹੈ, ਅਸੀਂ ਝੂਠੇ ਹੋਵਾਂਗੇ, ਅਸੀਂ ਗਲਤ ਹੋਵਾਂਗੇ, ਅਸੀਂ ਧੋਖਾ ਕੀਤਾ ਹੋਊਗਾ, ਗੁਰੂ ਸਾਹਿਬ ਜਾਣੀ ਜਾਣ। ਉਹਦੀਆਂ ਨਜ਼ਰਾਂ ਤੋਂ ਤਾਂ ਕੋਈ ਪਾਸੇ ਨਹੀਂ ਨਾ ਹੋ ਸਕਦਾ। ਪਰ ਅਸੀਂ ਮਹਾਰਾਜ ਦੇ ਅੱਗੇ ਇਹੀ ਅਰਦਾਸ ਕਰਦੇ ਵੀ ਸੱਚੇ ਪਾਤਸ਼ਾਹ ਸਾਡੀ ਪੱਤ ਢੱਕੀ ਰੱਖੀਂ, ਸਾਨੂੰ ਇਹੋ ਜਿਹੇ ਬੰਦਿਆਂ ਦੀਆਂ ਗੱਲਾਂ ਨਾ ਸੁਣਨੀਆਂ ਪੈ ਜਾਣ। ਉਸ ਗਰੀਬ ਨੂੰ ਸੁਣਨੀਆਂ ਪੈ ਗਈਆਂ ਕਿਉਂਕਿ ਉਹ ਬੰਦੇ ਦੇ ਪੱਲੇ ਗਰੀਬੀ ਸੀ। ਮੈਨੂੰ ਮਹਾਰਾਜ ਨੇ ਓਨਾ ਕੁ ਰਿਜ਼ਕ ਦਿੱਤਾ। ਮੈਂ ਆਦਰਸ਼ਨ ਨੂੰ ਵੀ ਕਿਹਾ ਵੀ ਆਦਰਸ਼ਨ, ਤੂੰ ਮੈਨੂੰ ਫੋਨ ਕਰਦੀਂ ਇੱਕ, ਜਿੱਦਣ ਬੇਵਸੀ ਹੋ ਗਈ ਨਾ, ਤੂੰ ਮੈਨੂੰ ਫੋਨ ਕਰਦੀਂ, ਮੈਨੂੰ ਸਤਪਾਲ ਲੈ ਜਾ, ਅਖੀਰਲੇ ਸਾਹ ਤੱਕ ਤੇਰੀ ਸੇਵਾ ਕਰੂੰਗਾ, ਤੈਨੂੰ ਸਾਂਭੂੰਗਾ, ਤੈਨੂੰ ਰੁਲਣ ਨਹੀਂ ਦਿੰਦਾ। ਤੁਸੀਂ ਉਹਨਾਂ ਲੋਕਾਂ ਨੂੰ ਪੰਡਾਂ ਦੀਆਂ ਪੰਡਾਂ ਪੈਸਿਆਂ ਦੀਆਂ ਦਿੱਤੀਆਂ ਜਿਨ੍ਹਾਂ ਨੇ ਤੁਹਾਡੀ ਕੌਮ ਦੀਆਂ ਜੜ੍ਹਾਂ 'ਚ ਤੇਲ ਪਾਇਆ ਤੇ ਜਿਨ੍ਹਾਂ ਨੇ ਕੋਈ ਤੁਹਾਡੀ ਕੌਮ ਦੀ ਖਾਤਰ ਕੁਛ ਕੀਤਾ ਆ, ਤੁਸੀਂ ਲਾਹਨਤਾਂ ਪਾ ਰਹੇ ਹੋ। ਉਹ 75 ਸਾਲ ਦਾ ਬਜ਼ੁਰਗ, ਮੈਨੂੰ ਜਦੋਂ ਇਹਨੇ ਗੱਲ ਕਹੀ ਕੱਲ੍ਹ, ਮੇਰੇ ਰੋਟੀ ਨਹੀਂ ਲੰਘੀ ਕੱਲ੍ਹ ਦੀ। ਮੈਂ ਕੱਲ੍ਹ ਦਾ ਪਛਤਾਈ ਜਾਂਦਾ ਯਾਰ, ਮੈਂ ਕਿੱਥੋਂ ਇਸ ਬੰਦੇ ਦਾ ਫੋਨ ਚੱਕ ਲਿਆ। ਮੈਂ ਤਾਂ ਕਿਸੇ ਹੋਰ ਕੰਮ 'ਚ ਫਿਰਦਾ ਸੀ ਤੇ ਮੈਂ ਨਮੋਸ਼ੀ 'ਚ ਕੱਲ੍ਹ ਦਾ ਚਲਿਆ ਗਿਆ ਯਾਰ, ਅਸੀਂ ਲੈਣਾ ਕੀ ਇਹਨਾਂ ਕੰਮਾਂ ਤੋਂ। ਨਾਨਕਸਰ ਇੱਕ ਬੱਚਾ ਮਰਿਆ।
ਬਾਗ ਚੋਂ ਡੈੱਡ ਬੋਡੀ ਮਿਲੀ 4-5 ਮਹੀਨੇ ਪਹਿਲਾਂ, ਭਾਫ ਨਹੀਂ ਬਾਹਰ ਨਿਕਲਣ ਦਿੱਤੀ। ਤੇ ਇੱਥੇ ਆ ਮਹਿਰੋਂ ਵਰਗੇ ਕਹਿੰਦੇ ਸੀ ਨਾ 160 ਬੱਚਿਆਂ ਦੀ ਲਿਸਟ ਆ ਮੇਰੇ ਕੋਲੇ, ਤੇ ਮੈਂ ਕਹਿੰਦਾ ਲਿਆ ਮੈਨੂੰ ਦੇ, ਜੇ ਤੇਰੀਆਂ ਲੱਤਾਂ ਨੇ ਹੁਣ ਭਾਰ ਤਾਂ ਨਹੀਂ ਝੱਲਿਆ, ਤੂੰ ਤਾਂ ਡਿੱਗ ਪਿਆ, ਤੇ ਉਦੋਂ ਦਾ ਤੂੰ ਪਤਾ ਹੀ ਨਹੀਂ ਹੈ ਕਿੱਥੇ ਹੈ। ਇਹੋ ਜਿਹੇ ਡਰਾਮੇ ਥੋੜਾ ਚਿਰ ਹੀ ਚੱਲਦੇ ਹੁੰਦੇ ਆ ਦੋਸਤੋ। ਮੈਂ ਹਜੇ ਇਹਦੀਆਂ ਮੇਰੇ ਕੋਲੇ ਬਹੁਤ ਰਿਕਾਰਡਿੰਗਾਂ ਪਈਆਂ ਜਿਹੜੀਆਂ ਉਹ ਚਰਨ ਘਾਟ ਵਾਲੇ ਦੇ ਨਾਲ ਸੌਦੇਬਾਜ਼ੀ ਦੀਆਂ, ਤੇ ਇੱਕ MLA ਆ ਜਗਰਾਉਂ ਦੀ, ਉਹਦਾ ਅੱਗੇ ਕੋਠੀ ਦੇ ਵਿੱਚ ਬਥੇਰਾ ਤਵਾ ਲੱਗਿਆ ਤੇ ਉਹ ਮੋਟੇ ਪੈਸੇ ਉਹ ਡੇਰੇ ਤੋਂ ਲੁੱਟੇ ਹੋਏ ਜੋ ਉਹਨੂੰ ਦਿੱਤੇ ਗਏ ਇਹ ਸਾਰੇ ਕੇਸ ਨੂੰ ਹੈਂਡਲ ਕਰਨ ਵਾਸਤੇ, ਉਹਦੇ ਆਪ ਫਸਣ ਲੱਗੇ। ਤੇ ਮੈਂ ਤਾਂ ਇਹਨੂੰ ਵੀ ਉਦੋਂ ਵੀ ਅਪੀਲ ਕੀਤੀ ਸੀ, ਮੈਂ ਅੱਜ ਵੀ ਅਪੀਲ ਕਰਦਾ, ਕੁੜੀ ਦਾ ਮੋਬਾਈਲ ਦੇ ਦੇ। ਉਹ ਸਕੂਲ 'ਚ ਵਿਚਾਰੀ ਨਿੱਕੀ ਮੋਟੀ ਨੌਕਰੀ ਕਰਦੀ, ਉਹ ਡਾਟਾ ਡੂਟਾ ਸਾਰਾ ਤੇ ਉਸ ਫੋਨ 'ਚ, ਜੋ ਤੂੰ ਮੈਸੇਜ ਕਰਕੇ ਤੇ ਮੁੜ ਕੇ ਉਹਦਾ ਫੋਨ ਖੋਹ ਕੇ ਲਿਆਇਆ, ਉਹਦਾ ਫੋਨ ਗਰੀਬਣੀ ਦਾ ਦੇ ਦੇ। ਜੇ ਲੜਾਈ ਲੜਨੀ ਹੁੰਦੀ ਆ ਫਿਰ ਥੋੜਾ ਜਿਹਾ ਝੱਲਣੀ ਸਿੱਖੋ। ਅਸੀਂ ਕੀ ਕੁਛ ਝੱਲਿਆ, ਅਸੀਂ ਕਿਸੇ ਨੂੰ ਦੱਸਦੇ ਨਹੀਂ, ਸਾਡੇ ਢਿੱਡ 'ਚ ਬਹੁਤ ਕੁਛ ਪਿਆ। ਪਰ ਸਾਨੂੰ ਜਦੋਂ ਕਿ ਇਹੋ ਜਿਹੇ ਬੰਦੇ ਇਹੋ ਜਿਹੀਆਂ ਗੱਲਾਂ ਕਰਦੇ ਆ ਨਾ, ਸਾਨੂੰ ਉਹ ਬਹੁਤ ਤੰਗ ਕਰਦੀ ਆ। ਅਸੀਂ ਸਿਰਫ ਇੱਕੋ ਇੱਕ ਆਸਰਾ ਆਪਦੇ ਗੁਰੂ ਦਾ ਲੈ ਕੇ ਚੱਲੇ ਹੋਏ ਆ, ਤੁਹਾਡਾ ਕਿਸੇ ਦੇ ਆਸਰੇ ਦੀ ਸਾਨੂੰ ਲੋੜ ਨਹੀਂ। ਤੇ ਸਾਡੇ ਤੇ ਰਹਿਮ ਕਰੋ, ਸਾਨੂੰ ਫੋਨ ਨਾ ਮਿੰਨਤਾਂ ਕਰਿਆ ਕਰੋ, ਖਾਸ ਕਰਕੇ NRI ਵੀ। ਨਾਲੇ ਆਪਦਾ ਟਾਈਮ ਖਰਾਬ ਕਰਦੇ, ਨਾਲੇ ਮੇਰਾ ਕਰਦੇ ਹੋ, ਤੇ ਨਿਕਲਣਾ ਆਹ ਕੁਛ ਹੀ ਹੁੰਦਾ। ਤੇ ਸਾਨੂੰ ਯਾਰ ਆਪਦੀ ਜ਼ਿੰਦਗੀ ਜਿਉਣ ਦਿਓ। ਤੇ ਅੱਜ ਤੋਂ ਬਾਅਦ ਸਾਡੇ ਨਾਲ ਤੁਹਾਡੀ ਕੋਈ ਸਾਡੇ ਨਾਲ ਹਮਦਰਦੀ ਦੀ ਲੋੜ ਨਹੀਂ, ਨਾ ਅਸੀਂ ਤੁਹਾਡੇ ਵਰਗਿਆਂ ਤੋਂ ਝੂਠੀ ਹਮਦਰਦੀ ਰੱਖੀਏ, ਜਦੋਂ ਸਾਡੇ ਨਾਲ ਤਾਂ ਇਹ ਨਹੀਂ ਸਾਡੇ ਬਣੇ ਜਿਨ੍ਹਾਂ ਦੀ ਖਾਤਰ ਅਸੀਂ ਯਾਰ ਸਾਰਾ ਕੁਝ ਹੀ ਆਪਦਾ ਦਾਅ ਤੇ ਲਾਤਾ, ਤੇ ਤੁਹਾਡੇ ਤੋਂ ਅਸੀਂ ਕੀ ਉਮੀਦ ਰੱਖ ਸਕਦੇ ਹਾਂ? ਸਾਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀ ਗੱਲ ਝੂਠੀ ਹੋਵੇ ਆ ਤੁਹਾਨੂੰ ਰਿਕਾਰਡਿੰਗ ਸੁਣਾ। ਤੇ ਕਦੇ ਜਿਹੜੇ ਜਿਹੜੇ ਡੇਰੇ ਵਾਲੇ ਦੋਸ਼ੀ ਹੈ ਨਾ ਗੁਰਸੇਵਕ ਫੌਜੀ, ਉਹ ਪਿੱਟਦਾ ਰਹਿੰਦਾ ਮੇਰੇ ਕੋਲੇ ਹਜੇ ਵੀ। ਇਹ ਉਹ ਕੌਮ ਹੈ ਜਿਹੜੀ ਇੱਥੇ ਕਰੋੜਾਂ ਰੁਪਈਆ ਇਹਨਾਂ ਨੂੰ ਤਾਂ ਜਿਹੜੇ ਆ ਤੁਰੇ ਫਿਰਦੇ ਆ ਦੂਜੇ ਤੀਜੇ, ਇਹਨਾਂ ਨੂੰ ਤਾਂ ਦੇ ਰਹੇ ਆ। ਤੇ ਇਹ ਕੇਸ ਲੜਨ ਵਾਸਤੇ ਸਾਡੇ ਕੋਲੇ ਪ੍ਰਾਈਵੇਟ ਵਕੀਲ ਹੈ ਨਹੀਂ। ਜਿਹੜੇ ਸਰਕਾਰੀ ਵਕੀਲ ਸਾਡੇ ਨਾਲ ਲੜਦੇ ਆ ਸਰਕਾਰ ਦੇ ਦਿੱਤੇ, ਤੇ ਉਹਨਾਂ ਦੀਆਂ ਫੋਟੋਆਂ ਸਾਡੇ ਨਾਲ ਵਾਇਰਲ ਕਰ ਕਰਕੇ ਉਹ ਬਲਤੇਜ ਪੰਨੂ ਨਾਲ ਤੇ ਖਿੱਲੀਆਂ ਉਡਾਉਂਦੇ ਆ ਇਹ ਲੋਕ। ਜੇ ਕਿਸੇ ਅਸਲੀਅਤ ਚੀਜ਼ ਦਾ ਪਤਾ ਨਾ ਹੋਵੇ ਤੇ ਉਹਦੇ ਤੇ ਗੱਲ ਵਾਜਬ ਕਰੀਦੀ ਹੁੰਦੀ ਆ। ਪਹਿਲਾਂ ਮੇਰੀਆਂ ਉਡਾਉਂਦੇ ਰਹੇ, ਹੁਣ ਖੋਸੇ ਦੀਆਂ ਉਡਾਈ ਜਾਂਦੇ ਆ। ਉਹ ਫੋਟੋ ਕਿਤੇ ਸਾਡੀ ਇਕੱਠਿਆਂ ਦੀ ਹੈ, ਤੇ ਉਹ ਫੋਟੋ ਦਾ ਇਤਿਹਾਸ ਜਾਣ ਲਿਓ ਕੀ ਹੈ। ਜਿੱਦਣ ਕਿਤੇ ਬਾਈਬਲ ਦਾ ਇਤਿਹਾਸ ਤੇ ਕੋਟਕਪੂਰ ਦਾ ਲਿਖਿਆ ਜਾਊਗਾ ਨਾ, ਉਹ ਫੋਟੋ ਦਾ ਜ਼ਿਕਰ ਵਿੱਚ ਹੋਊਗਾ, ਤੇ ਮਰ ਜਾਓਗੇ ਸ਼ਰਮ ਨਾਲ ਤੁਸੀਂ ਉਸ ਦਿਨ, ਜਿਹੜੇ ਲੋਕ ਅੱਜ ਉਹ ਫੋਟੋਆਂ ਦੇ ਉੱਤੇ ਕਿੰਤੂ ਪਰੰਤੂ ਕਰਦੇ ਆ। ਪਹਿਲਾਂ ਤਾਂ ਖਿੱਚਣ ਵਾਲੇ ਦਾ ਧੰਨਵਾਦ, ਜਿਹਨੇ ਖਿੱਚ ਕੇ ਕਦੇ ਕਿਸੇ ਨਾਲ ਜੋੜ ਦਿੰਦੇ ਆ, ਕਦੇ ਕਿਸੇ ਨਾਲ ਜੋੜ ਦਿੰਦੇ ਆ। ਕੁਛ ਭੈ ਖਾਓ ਰੱਬ ਦਾ, ਕੁਛ ਗੁਰੂ ਦਾ ਭੈ ਖਾਓ।
ਕੋਈ ਗਲਤ ਫਲਤ ਗੱਲ ਕਹੀ ਹੋਵੇ ਮਾਫ ਕਰਿਓ, ਪਰ ਅੱਜ ਤੋਂ ਬਾਅਦ ਸਾਨੂੰ ਜਿਉਣ ਦਿਓ। ਸਾਨੂੰ ਵੀਰੋ ਫੋਨ ਨਾ ਕਰਿਆ ਕਰੋ, ਸਾਡੀਆਂ ਵੀਡੀਓ ਸੁਣਨੀਆਂ ਹੁੰਦੀਆਂ ਸੁਣਿਆ ਕਰੋ। ਮੈਂ ਤਾਂ ਪਹਿਲੀ ਗੱਲ ਪਾਉਣੀਆਂ ਹੀ ਬੰਦ ਕਰਤੀਆਂ, ਇਦੋਂ ਅੱਗੇ ਪਾਉਣੀਆਂ। ਮੈਂ ਤਾਂ ਕਿਤਾਬ ਲਿਖਣ ਦਾ ਇੱਕ ਪ੍ਰੋਜੈਕਟ ਚਲਾਈ ਬੈਠਾ, ਮੇਰਾ ਦਿਲ ਕਰੂਗਾ, ਪਹਿਲੀ ਗੱਲ ਉਹ ਵੀ ਮੇਰਾ ਜੀਅ ਨਹੀਂ ਕਰਦਾ। ਤੇ ਕੀ ਕੀ ਤੁਹਾਡਿਆਂ ਨਾਲ ਅਸੀਂ ਯਾਰ ਇਹਨਾਂ ਲੋਕਾਂ ਨਾਲ ਮੱਥਾ ਮਾਰੀਏ। ਅਸੀਂ ਤਾਂ ਕੋਈ ਚੰਗੇ ਦੀ ਖਾਤਰ ਚੱਲੇ ਸੀ, ਚਲੋ ਵੀ ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੀ ਗੱਲ ਕਰਦੇ ਹਾਂ, ਆਪਦੀ ਕੌਮ ਦੀ ਗੱਲ ਕਰਦੇ ਹਾਂ। ਤੇ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਇਸ ਵੇਲੇ ਮੈਂ ਤੁਹਾਨੂੰ ਅਪੀਲ ਕਰਦਾ, ਜੇ ਕੋਈ ਮੈਨੂੰ ਦਰਦ ਨਾ ਸਮਝਦੇ ਹੋ ਤੇ ਗਿਆਨੀ ਜੀ ਦਾ ਸਾਥ ਦਿਓ ਇਸ ਵੇਲੇ। ਦਿਓ ਆਗਿਆ, ਸਤਿ ਸ੍ਰੀ ਅਕਾਲ।